ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਗ ਬਾਰ ਗੁਰ ਹੋਤ ਹੇਤ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਦਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਆਗਾਧ ਬੋਧ ਨਮੋ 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 ਨੇਤ ਨੇਤ ਨੇਤ। ਮਹਾਰਾਜ ਕਹਿੰਦੇ ਮੇਰਾ ਗੁੜ ਦੇ ਦਿਓ ਸਿੱਖਾ। ਉਹ ਨੇਤਰ ਬੰਦ, ਨੇਤਰ ਨਹੀਂ ਖੋਲੇ। ਕਹਿੰਦਾ ਨਹੀਂ ਨਹੀਂ, ਇਹ ਗੁਰ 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 ਗੁਰੂ ਹਰਗੋਬਿੰਦ ਸਾਹਿਬ ਲਈ, ਕਿਸੇ ਨੂੰ ਨਹੀਂ ਦੇਣਾ, ਮੈਂ ਨਹੀਂ ਪਿੰਡ ਜਾਣਾ, ਲੋਕ ਮੈਨੂੰ ਛੇੜ ਪਾਉਂਦੇ ਆ, ਮੈਂ ਇੱਥੇ ਬੈਠਾ। ਮਹਾਰਾਜ ਨੇ ਆਵਾਜ਼ ਦੇ ਕੇ ਕਿਹਾ, ਘੋੜੇ ਤੇ ਚੜਿਆ ਪੁੱਤਰ ਅੱਖਾਂ ਖੋਲ, ਮੈਂ ਵੀ ਰਾਤ ਚੈਨ ਨਾਲ ਨਹੀਂ ਟਿਕ ਸਕਿਆ, ਮੈਂ ਤੇਰੇ ਕੋਲ ਖੁਦ ਆ ਗਿਆ। ਜਦੋਂ ਨੇਤਰ ਖੋਲੇ ਤੇ ਮੀਰੀ ਪੀਰੀ ਦਾ ਦਾਤਾ ਘੋੜੇ ਤੇ ਸਵਾਰ ਸੀ। ਇਸ ਭਾਈ ਪੱਲੇ ਨੇ ਦੌੜ।